ਫਗਵਾੜਾ ਸ਼ਹਿਰ ਦੇ ਮਾਡਲ ਟਾਊਨ ਵਿੱਚ ਹੋਏ ਲੜਾਈ ਝਗੜੇ ਦੌਰਾਨ ਇੱਕ ਨੌਜਵਾਨ ਦੇ ਜ਼ਖਮੀ ਹੋਣ ਦੀ ਸੂਚਨਾ ਪ੍ਰਾਪਤ ਹੋਈ ਹੈ। ਜ਼ਖਮੀ ਨੌਜਵਾਨ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਜ਼ਖਮੀ ਨੌਜਵਾਨ ਦੀ ਪਹਿਚਾਣ ਅਮਰਜੀਤ ਪੁੱਤਰ ਬਲਵੀਰ ਵਾਸੀ ਸਤਨਾਮਪੁਰਾ ਵਜੋਂ ਹੋਈ ਹੈ। ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਨੀਰਜ ਨੇ ਦੱਸਿਆ ਕਿ ਉਹ ਆਪਣੇ ਸਾਥੀਆਂ ਸਮੇਤ ਕਾਰ ਵਿੱਚ ਸਵਾਰ ਹੋ ਕੇ ਮਾਡਲ ਟਾਊਨ ਜਾ ਰਹੇ ਸਨ ਤਾਂ ਉਸ ਦੌਰਾਨ ਪਿੱਛਿਓਂ ਇੱਕ ਕਾਰ ਆਉਂਦੀ ਹੈ, ਜਿਸ ਨੂੰ ਸਾਈਡ ਨਾ ਦਿੱਤੀ ਤਾਂ ਉਕਤ ਕਾਰ ਸਵਾਰ ਵੱਲੋਂ ਕਾਰ ਵਿੱਚੋਂ ਬਾਹਰ ਨਿਕਲ ਕੇ ਉਹਨਾਂ ਨਾਲ ਬਹਿਸਬਾਜ਼ੀ ਕਰਨੀ ਸ਼ੁਰੂ ਕਰ ਦਿੱਤੀ ਤੇ ਉੱਥੋਂ ਚਲੇ ਗਿਆ ਅਤੇ ਕੁਝ ਹੀ ਸਮੇਂ ਬਾਅਦ ਉਹ ਉਹੀ ਕਾਰ ਸਵਾਰ ਆਪਣੇ ਕੁਝ ਸਾਥੀਆਂ ਨੂੰ ਨਾਲ ਲੈ ਆਇਆ ਤੇ ਉਹਨਾਂ ਉੱਪਰ ਹਮਲਾ ਕਰ ਦਿੱਤਾ, ਜਿਸ ਵਿੱਚ ਉਹਨਾਂ ਦਾ ਇੱਕ ਸਾਥੀ ਅਮਰਜੀਤ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉਧਰ ਇਸ ਸਾਰੀ ਘਟਨਾ ਦੀ ਸੂਚਨਾ ਮਿਲਦੇ ਸਾਰ ਹੀ ਮੌਕੇ ਤੇ ਪੁੱਜੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਗੁਰੂ ਨਾਨਕਪੁਰਾ ਨਜ਼ਦੀਕ ਕੋਈ ਲੜਾਈ ਝਗੜਾ ਹੋਇਆ ਹੈ ਤੇ ਉਹਨਾਂ ਕਿਹਾ ਕਿ ਜਦੋਂ ਉਹ ਝਗੜੇ ਵਾਲੀ ਜਗ੍ਹਾ ਤੇ ਪੁੱਜੇ ਤਾਂ ਉਹਨਾਂ ਨੂੰ ਸੂਚਨਾ ਮਿਲੀ ਕਿ ਜ਼ਖਮੀਆਂ ਨੂੰ ਹਸਪਤਾਲ ਲੈ ਗਏ ਹਨ ਤੇ ਜਦੋਂ ਉਹ ਹਸਪਤਾਲ ਪਹੁੰਚੇ ਤਾਂ ਉਹਨਾਂ ਕਿਹਾ ਕਿ ਜ਼ਖਮੀ ਨੌਜਵਾਨ ਦੇ ਕਾਫੀ ਸੱਟਾਂ ਲੱਗੀਆਂ ਹਨ। ਉਹਨਾਂ ਕਿਹਾ ਕਿ ਜ਼ਖਮੀ ਨੌਜਵਾਨ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਆਪਣਾ ਨਾਮ ਭਾਜੀ ਨੀਰਜ ਆ।
ਹੈਂ ਜੀ?
ਨੀਰਜ।
ਨੀਰਜ ਜੀ, ਕੀ ਮਾਮਲਾ ਕੀ ਅੱਜ ਸਿਵਲ ਹਸਪੀਟਲ ਆਏ?
ਮਾਮਲਾ ਕੁਛ ਵੀ ਨਹੀਂ ਭਾਜੀ, ਆਪਣੀ ਅਲਟੋ ਗੱਡੀ ਸੀ, ਆਪਾਂ ਮਾਡਲ ਟਾਊਨ ਵਿੱਚੋਂ ਲੰਘ ਰਹੇ ਸੀ ਅਤੇ ਮੂਹਰੇ ਵੈਕਸਵੈਗਨ ਗੱਡੀ ਆ ਰਹੀ ਸੀ। ਆਪਾਂ ਚਲੋ ਉਹਨਾਂ ਨੇ ਸਾਈਡ ਮੰਗੀ, ਆਪਣੇ ਕੋਲ ਸਾਈਡ ਨਹੀਂ ਦੇ ਹੋਈ। ਇੰਨੇ ਨੂੰ ਉਹ ਬਾਹਰ ਉਤਰ ਕੇ ਆ ਗਏ ਵੀ ਤੁਸੀਂ ਸਾਈਡ ਨਹੀਂ ਦਿੱਤੀ। ਠੀਕ ਆ, ਚਲੋ ਸਾਡਾ ਬੰਦਾ ਇੱਕ ਸੀਗਾ ਜਿਹੜਾ ਡਰਾਈਵਿੰਗ ਕਰਦਾ ਅਤੇ ਉਹਦੇ ਨਾਲ ਮਾੜੀ ਮੋਟੀ ਉਹਨਾਂ ਦੀ ਬਹਿਸ ਹੋਈ ਅਤੇ ਠੀਕ ਆ ਜੀ, ਉਹ ਇੰਨੇ ਨੂੰ ਹੋਈ ਗੱਲ ਹੋਈ ਆ, ਉਹ ਘਰ ਨੂੰ ਚਲੇ ਗਏ ਆ। ਘਰੋਂ ਜਾ ਕੇ ਜੀ ਕਿਰਪਾਨ ਚੱਕ ਲਿਆਏ ਆ। ਕਿਰਪਾਨ ਚੱਕ ਕੇ ਲਿਆ ਕੇ ਅਤੇ ਆ ਕੇ ਸਾਡੇ ਵੱਲ ਨੂੰ ਹੋ ਗਏ ਆ ਅਤੇ ਆਪਾਂ ਕਿਰਪਾਨ ਰੋਕੀ ਆ ਉਹਨਾਂ ਦੀ ਕਿ ਵੀ ਤੁਸੀਂ ਸਾਈਡ ਕਿਉਂ ਨਹੀਂ ਦਿੱਤੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਸਾਈਡ ਦੇ ਦਾਂਗੇ, ਏਡੀ ਵੀ ਗੱਲ ਵਾ ਵੀ ਚਲੋ ਸਾਈਡ ਨਹੀਂ ਦਿੱਤੀ ਤੇ ਅਤੇ ਚਲੋ ਸਾਈਡ ਸੂਡ ਦਿੱਤੀ ਸਾਡਾ, ਅਸੀਂ ਸਾਈਡ ਸੂਡ ਕਰਾਉਣ 'ਤੇ ਤਾਂ ਇੰਨੇ 'ਤੇ ਗੱਲ ਵੱਧ ਗਈ ਆ ਅਤੇ ਉਹਨਾਂ ਵੱਲੋਂ ਦਸ ਬੰਦ ਪੰਦਰਾਂ ਬੰਦੇ ਆ ਗਏ ਆ ਅਤੇ ਆਪਾਂ ਸਾਈਡ ਕਰੋ ਉਹ ਰੁਕਾਉਣ ਦੇ ਚੱਕਰ ਦੇ ਵਿੱਚ ਹੱਥ ਪਾਈ ਵੱਧ ਗਈ ਆ ਅਤੇ ਸਾਡੇ ਬੰਦੇ ਦੇ ਟੱਕ ਲੱਗ ਗਏ।
ਕਿੰਨੇ ਵਿਅਕਤੀ ਸੀਗੇ ਜੀ ਜਿਹਨਾਂ ਨੇ?
ਘੱਟੋ ਘੱਟ ਨਹੀਂ ਦਸ ਤੋਂ ਬਾਰਾਂ ਦੇ ਵਿੱਚ ਸੀਗੇ।
ਕਿੱਥੇ ਕੁ ਹੋਇਆ ਜੀ ਹਾਦਸਾ?
ਇਹ ਮਾਡਲ ਟਾਊਨ ਦੇ ਵਿੱਚ, ਗੁਰੂ ਨਾਨਕਪੁਰਾ।
ਮਾਡਲ ਟਾਊਨ। ਜਿਹਦੇ ਉੱਪਰ ਹਮਲਾ ਕੀਤਾ ਉਹ ਨਾਮ ਵਗੈਰਾ ਹੈ ਕੁਛ ਉਹ?
ਅਮਰਜੀਤ ਸਿੰਘ ਆ ਉਹਦਾ ਨਾਮ।
ਕਿੱਥੇ ਦੇ ਰਹਿਣ ਵਾਲੇ ਆ?
ਸਤਨਾਮਪੁਰਾ ਰਹਿਣ ਦੇ ਵਾਲੇ ਆ, ਸਤਨਾਮਪੁਰਾ।
ਹੈਂ ਜੀ? ਅਤੇ ਕੋਈ ਪਹਿਚਾਣ ਹੈਗੀ ਜਿਹੜੇ ਬੰਦਿਆਂ ਨੇ ਹਮਲਾ ਕੀਤਾ?
ਨਹੀਂ, ਪਹਿਚਾਣ ਉਹਨਾਂ ਦੀ ਕੋਈ ਨਹੀਂ, ਉਹਨੇ ਪਤਾ ਉੱਥੇ ਦੇ ਰਿਹਾਇਸ਼ ਆ ਗੁਰੂ ਨਾਨਕ ਗੁਰੂ ਨਾਨਕਪੁਰਾ ਪਾਰਕ ਦੇ ਕੋਲ।
ਕੀ ਆਪਣਾ?
ਮੇਰਾ ਏਸੇ ਰਵਿੰਦਰ ਸਿੰਘ।
ਸਰ, ਕੀ ਮਾਮਲਾ ਕੀ ਜਿਹੜਾ ਸਿਵਲ ਹਸਪੀਟਲ ਵਿੱਚ ਆਏ ਅੱਜ?
ਮਾਮਲਾ ਇਹ ਆ ਵੀ ਇਹ ਮੈਨੂੰ ਇੱਕ ਫੋਨ ਆਇਆ ਕੰਟਰੋਲ ਤੋਂ, ਮੈਂ ਅੱਜ ਡਿਊਟੀ ਅਫਸਰ ਸੀ, ਮੈਨੂੰ ਕੰਟਰੋਲ ਤੋਂ ਫੋਨ ਆਇਆ ਵੀ ਗੁਰੂ ਨਾਨਕਪੁਰਾ ਕੋਈ ਲੜਾਈ ਹੋਈ ਹੈ, ਉੱਥੇ ਮੌਕੇ 'ਤੇ ਪਹੁੰਚੋ।
ਮੈਂ ਮੌਕੇ ਤੇ ਗਿਆ ਤੇ ਮੈਨੂੰ ਪਤਾ ਲੱਗਾ ਵੀ ਜਿਹੜੇ ਬੰਦੇ ਦੇ ਕੋਈ ਸੱਟਾਂ ਸੁੱਟਾਂ ਲੱਗੀਆਂ, ਉਹਨੂੰ ਹਸਪਤਾਲ ਲੈ ਗਏ ਆ। ਮੈਂ ਹਸਪਤਾਲ ਆ ਕੇ ਦੇਖਿਆ ਵੀ ਉਹਦੇ ਮੁੰਡੇ ਦੇ ਵਾਹਵਾ ਸੱਟਾਂ ਲੱਗੀਆਂ। ਚਲੋ ਬਾਕੀ ਡਾਕਟਰ ਸਾਹਿਬ ਨੂੰ ਮੈਂ ਐਪਲੀਕੇਸ਼ਨ ਦੇ ਦਿੱਤੀ ਆ ਵੀ ਇਹ ਬਿਆਨ ਦੇਣ ਦੇ ਕਾਬਲ ਹੈ ਜਾਂ ਨਹੀਂ। ਡਾਕਟਰ ਸਾਹਿਬ ਕਹਿੰਦੇ ਨਹੀਂ, ਹਜੇ ਨਹੀਂ, ਸਵੇਰੇ ਗੱਲ ਕਰਿਓ। ਤੇ ਬਾਕੀ ਸਵੇ
ਤੇ ਸਰ ਕੀ ਨਾਮ ਵਗੈਰਾ ਕੀ ਹੈ ਜਿਹੜੇ ਵਿ- ਵਿਅਕਤੀ ਦੇ ਸੱਟਾਂ ਵੱਜੀਆਂ?
ਮੁੰਡੇ ਦੇ?
ਹਾਂਜੀ।
ਇਹਦਾ ਨਾਂ ਹੈਗਾ ਜੀ, ਇਹਦਾ ਨਾਂ ਹੈਗਾ ਅਮਰਜੀਤ ਸਿੰਘ, ਸਾਨੂੰ ਬਲਵੀਰ ਸਿੰਘ, ਮਹੱਲਾ ਸਤਨਾਮਪੁਰਾ ਲਿਖਾਇਆ ਜੋ ਇਹਨਾਂ ਨੇ ਉਹ ਆ।
ਹਾਂਜੀ ਹਾਂਜੀ। ਹਾਂਜੀ। ਤੇ ਮੋਹਰੇ ਪਾਲ ਜਿਹੜੀ ਮ- ਮਾਲਟੀ ਨੇ ਮਾਰਿਆ, ਕੋਈ ਉਹਨਾਂ ਦੇ ਨਾਮ ਵਗੈਰਾ ਹੈ?
ਉਹ ਬੰਦੇ ਹਜੇ ਮੈਂ ਹੁਣ ਥਾਣੇ ਜਾ ਕੇ ਵੇਖੂੰਗਾ ਵੀ ਕੋਈ ਜੇ ਐਪਲੀਕੇਸ਼ਨ ਦੇ ਗਏ ਹੋਏ ਕੋਈ, ਕਿਉਂਕਿ ਮੈਨੂੰ ਜਦੋਂ ਕਾਲ ਆਈ ਮੈਂ ਉਸ ਵੇਲੇ ਆ ਗਿਆ ਮੌਕੇ ਤੇ। ਹੁਣ ਜਾ ਕੇ ਵੇਖਾਂਗਾ ਵੀ ਜਿਹੜੇ ਬੰਦੇ ਕੰਪਲੇਂਟ ਦਿੰਦੇ ਉਹ ਉਹ ਕੌਣ ਆ।
ਪਰ ਲੜਾਈ ਦਾ ਕਾਰਨ ਸਮਝ ਨਹੀਂ ਆਇਆ ਕੁਛ?
ਲੜਾਈ ਦਾ ਹਜੇ ਮੈਨੂੰ ਕੋਈ ਜਾ ਕੇ ਕੰਪਲੇਂਟਰ ਤੋਂ ਪਤਾ ਲੱਗੂ ਵੀ ਕੰਪਲੇਂਟ ਕੋਈ ਦੇਣ ਆਇਆ ਥਾਣੇ ਕਿ ਨਹੀਂ ਆਇਆ।